ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜ਼ਿਆਦਾਤਰ ਲੋਕਾਂ ਦੇ ਘਰਾਂ 'ਚ ਦੇਖੋ ਕਿ ਜਿਹੜੇ ਬੱਚੇ ਹੈਗੇ ਉਹ ਮਾਂ-ਬਾਪ ਦਾ ਕਹਿਣਾ ਨਹੀਂ ਮੰਨਦੇ, ਖਾਸ ਕਰ ਪੁੱਤ ਪਿਓ ਦੀ ਨਹੀਂ ਬਣਦੀ। ਇਕੱਠੇ ਜਾਂਦੇ ਆ, ਲੜ ਕੇ ਅਲੱਗ-ਅਲੱਗ ਘਰ ਆ ਜਾਂਦੇ ਆ। ਬੱਚੇ ਬਾਹਰ ਜਾਂਦੇ ਆ, ਆਪਣੇ ਮਾਂ ਪਿਓ ਨੂੰ ਫੋਨ ਨਹੀਂ ਕਰਦੇ ਆ, ਮਾਂ ਪਿਓ ਦੇ ਉੱਤੇ ਕਰਜ਼ਾ ਚੜ੍ਹਦਾ ਰਹਿੰਦਾ ਹੈ। ਮਾਂ ਪੁੱਤ, ਪਿਓ ਪੁੱਤ, ਪਿਓ ਧੀ, ਮਾਂ ਧੀ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ। ਲੋਕਾਂ ਦੇ ਦਿਮਾਗ 'ਚ ਪਤਾ ਨਹੀਂ ਇਹੋ ਕਿਹੜੀ ਚੀਜ਼ਾਂ ਵੜ ਗਈਆਂ ਕਿ ਉਹ ਇਹ ਚਾਹੁੰਦੇ ਆ ਕਿ ਕੋਈ ਕਬਾੜੀ ਵਾਲਾ ਉਹਨਾਂ ਦੇ ਮਾਂ ਪਿਓ ਨੂੰ ਲੈ ਲਏ ਅਤੇ ਉਹ ਕਬਾੜ 'ਚ ਉਹਨੂੰ ਵੇਚ ਦੇਣ, ਉੱਥੋਂ ਵੀ ਉਹਨਾਂ ਨੂੰ ਦੋ ਪੈਸਾ ਮਿਲ ਜਾਏ। ਪਹਿਲਾਂ ਜਿਹੜੀ ਘਟਨਾ ਹੁੰਦੀਆਂ ਸੀ, ਇਹ ਉਦੋਂ ਹੁੰਦੀਆਂ ਸੀ ਕਿ ਜਿਹਦੇ ਕਿ ਡੇਟ ਆਫ ਬਰਥ ਵਿੱਚ ਛੇ ਨੰਬਰ ਨਹੀਂ ਸੀ ਹੁੰਦਾ, ਯਾਨੀ ਸ਼ੁੱਕਰ ਦਾ ਨੰਬਰ ਨਹੀਂ ਸੀ ਹੁੰਦਾ, ਉਹਨਾਂ ਨਾਲ ਇਹ ਬੁਢਾਪੇ 'ਚ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ ਅਤੇ ਲੋਕੀ ਇੱਕ ਇੱਕ ਦਾਣੇ ਵਾਸਤੇ ਤਰਸ ਜਾਂਦੇ ਹੁੰਦੇ ਸੀ। ਮਗਰ ਅੱਜ ਸ਼ੁੱਕਰ ਦੇ ਨਾਲ ਹੋਰ ਵੀ ਸਾਰੇ ਸਟਾਰ ਹੈਗੇ ਆ, ਉਹਦੇ ਬਾਵਜੂਦ ਵੀ ਉਹਨਾਂ ਦੇ ਉੱਤੇ ਇਹ ਪਰੇਸ਼ਾਨੀ ਆ ਰਹੀ ਆ। ਉਹਦਾ ਮੈਂ ਤੁਹਾਨੂੰ ਅੱਜ ਇੱਕ ਇਲਾਜ ਦੱਸਣ ਲੱਗਾ, ਉਪਾਏ। ਥੋੜ੍ਹੇ ਦਿਨਾਂ 'ਚ ਹੀ ਦੇਖਣਾ ਤੁਹਾਡੇ ਪਿਓ ਪੁੱਤ, ਮਾਂ ਪੁੱਤ ਜਿਹੜੇ ਬਾਹਰ ਬੱਚੇ ਗਏ ਹੋਏ, ਉਹ ਹੌਲੀ ਹੌਲੀ ਤੁਹਾਡੇ ਨਜ਼ਦੀਕ ਆਉਣ ਲੱਗ ਪੈਣਗੇ। ਉਹਦੇ ਵਾਸਤੇ ਇੱਕ ਉਪਾਅ ਕਰਨਾ ਆ। ਪਹਿਚਾਨਿਆ ਇਹਨੂੰ? ਇਹਨੂੰ ਕਹਿੰਦੇ ਆ ਤੇਜ ਪੱਤਾ। ਅਕਸਰ ਤੁਸੀਂ ਦੇਖਦੇ ਹੋ ਮਸਾਲਿਆਂ ਦੇ ਵਿੱਚ ਜਾਂ ਹੋਰ ਕਈ ਜਗ੍ਹਾ 'ਤੇ ਇਸਤੇਮਾਲ ਕਰਦੇ ਆ, ਮਗਰ ਇਸੇ ਤੇਜ ਪੱਤੇ ਦਾ ਇਸਤੇਮਾਲ ਕਰਕੇ ਤੁਸੀਂ ਆਪਣੀ ਔਲਾਦ ਨੂੰ ਆਪਣੇ ਵੱਲ ਖਿੱਚ ਸਕਦੇ ਹੋ, ਜਾਂ ਤੁਹਾਡੇ ਔਰ ਔਲਾਦ ਦੇ ਵਿੱਚ ਪ੍ਰੇਮ, ਇੱਜ਼ਤ ਸਭ ਕੁਛ ਬਰਕਰਾਰ ਹੋ ਸਕਦੀ ਆ। ਸਿਰਫ ਕਰਨਾ ਕੀ ਆ, ਇਹ ਤੇਜ ਪੱਤੇ ਨੂੰ ਜਦੋਂ ਵੀ ਚਾਹ ਬਣਾਉਂਦੇ ਹੋ ਘਰ, ਚਾਹ ਹਰ ਬੰਦਾ ਪੀਂਦਾ ਹੈ, ਜਦੋਂ ਵੀ ਚਾਹ ਬਣਾਓ ਉਹ 'ਚ ਇੱਕ ਪੱਤਾ ਤੋੜ ਕੇ ਉਹਦੇ ਵਿੱਚ ਪਾ ਦਿਓ, ਉਹਨੂੰ ਉਬਾਲੋ ਔਰ ਖੁਦ ਵੀ ਪੀਓ, ਆਪਣੇ ਘਰ ਦੇ ਜੋ ਪੀਂਦੇ ਪੀਣ। ਦੂਜਾ, ਇਹ ਤੇਜ ਪੱਤੇ ਨੂੰ ਜਦੋਂ ਵੀ ਸਬਜ਼ੀ ਬਣਾਉਂਦੇ ਹੋ, ਤੜਕਾ ਲਗਾਉਂਦੇ ਹੋ, ਉਹ ਤੇਜ ਪੱਤਾ ਜ਼ਰੂਰ ਪਾਓ। ਇਹ ਦੋ ਉਪਾਅ ਕਰਨ ਦੇ ਨਾਲ ਹੀ ਤੁਸੀਂ ਦੇਖੋਗੇ ਤੁਹਾਡਾ ਔਰ ਤੁਹਾਡੀ ਔਲਾਦ ਦੇ ਵਿੱਚ ਜਿਹੜੀ ਬਹੁਤ ਵੱਡੀ ਖਾਈ ਹੈ, ਜੋ ਅੱਜ ਸਾਡੇ ਸਮਾਜ ਨੇ ਜਾਂ ਸਾਡੇ ਵਕਤ ਨੇ ਜਾਂ ਕਲਯੁਗ ਨੇ ਦਿੱਤੀ ਆ, ਉਹਦੇ ਵਿੱਚ ਹੌਲੀ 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 ਖਾਈ ਘਟਣ ਲੱਗ ਪਏਗੀ। ਮੈਂ ਤਾਂ ਬਹੁਤ ਸਾਰੇ ਐਸੇ ਵੀ ਲੜਕੇ ਦੇਖੇ ਹੈਗੇ ਆ ਜਿਹੜੇ ਨਸ਼ੇ ਦੇ ਪਿੱਛੇ ਆਪਣੇ ਮਾਂ ਪਿਓ ਨੂੰ ਵੀ ਕੁੱਟ ਦਿੰਦੇ ਆ, ਸਿਰ ਸੁਰ ਵੀ ਪਾੜ ਦਿੰਦੇ ਆ। ਆ ਪਿੱਛੇ ਜਿਹੇ ਇੱਕ ਇੱਦਾਂ ਹੀ ਕੇਸ ਆਇਆ ਸੀਗਾ ਪੰਜਾਬ ਦਾ, ਫੋਨ ਆਇਆ ਸੀ ਪਿੱਛੇ ਜਿਹੇ ਸਾਡੀ ਭੈਣ ਦਾ, ਅਤੇ ਉਹ ਬੜੀ ਰੋ ਰੋ ਕੇ ਦੱਸ ਰਹੀ ਸੀ ਕਿ ਮੇਰੇ ਪੁੱਤਰ ਨੇ ਅੱਜ ਆਪਣੇ ਪਿਓ ਨੂੰ ਵੀ ਡੰਡਿਆਂ ਨਾਲ ਕੁੱਟਿਆ, ਮੇਰੇ ਨਾਲ ਵੀ ਕੁ- ਮੈਨੂੰ ਵੀ ਮਾਰਿਆ ਕੁੱਟਿਆ ਉਹਨੇ, ਔਰ ਮੇਰੇ ਕੰਨਾਂ 'ਚ ਜੋ ਟੋਪਸ ਸੀਗੇ ਉਹ ਵੀ ਲਾਹ ਕੇ ਲੈ ਗਿਆ। ਪਹਿਲਾਂ ਤਾਂ ਉਹਨੇ ਸਾਰੀ ਚੀਜ਼ ਮੇਰੀ ਜੁਐਲਰੀ ਵੇਚ ਚੁੱਕਾ ਹੈਗਾ।
ਹੁਣ ਸਾਡੇ ਕੋਲ ਇੱਕ ਮਕਾਨ ਹੀ ਬਚਿਆ ਹੈਗਾ, ਉਹ ਵੀ ਪਤਾ ਨਹੀਂ ਉਹ ਕਦੋਂ ਚੁੱਕ ਕੇ ਵੇਚ ਦੇਵੇ। ਇਹ ਹਾਲਤ ਸੀਗੀ। ਤੇ ਉਹਨਾਂ ਨੂੰ ਮੈਂ ਇਹ ਉਪਾਅ ਦੱਸਿਆ। ਇਹ ਮੈਂ ਉਪਾਅ ਬਹੁਤ ਨੂੰ ਦੱਸਿਆ। ਜਦੋਂ ਉਪਾਅ ਫਲੀਭੂਤ ਹੋ ਜਾਂਦਾ, ਫਿਰ ਮੈਂ ਤੁਹਾਡੇ ਕੋਲ ਲੈ ਕੇ ਆਉਣਾ ਆ। ਉਹਨਾਂ ਨੇ ਇਹ ਕਰਨ ਲੱਗ ਪਏ। ਫਿਰ ਭੈਣ ਜੀ ਦਾ ਫੋਨ ਆਇਆ, ਕਹਿੰਦੀ ਜੀ ਅੱਗੇ ਨਾਲੋਂ ਥੋੜ੍ਹਾ ਫਰਕ ਲੱਗਦਾ ਮੁੰਡੇ 'ਚ, ਮਗਰ ਉਹਦੀ ਨਸ਼ਾ ਛੁਡਾ ਦਿਓ। ਫਿਰ ਮੈਂ ਨਸ਼ੇ ਵਾਸਤੇ ਉਹਨਾਂ ਨੂੰ ਉਪਾਅ ਦੱਸਿਆ। ਸ਼ਾਇਦ ਮੈਂ ਤੁਹਾਨੂੰ ਵੀ ਦੱਸ ਚੁੱਕਾ ਹਾਂ ਕਿ ਮੈਂ ਦੱਸਣਾ ਨਹੀਂ ਚਾਹੁੰਦਾ, ਕਿਉਂਕਿ ਹਰ ਕਿਸੇ ਨੂੰ ਪਤਾ ਲੱਗ ਜਾਏਗਾ। ਇਹ ਸਿਰਫ ਉਹੀ ਮਾਂ ਪਿਓ ਨੂੰ ਪਤਾ ਲੱਗੇ ਜਿਨ੍ਹਾਂ ਨੇ, ਜਦ ਘਰਵਾਲੀ ਨੂੰ, ਕਿ ਜਿਹਨੇ ਇਹਦਾ ਉਪਾਅ ਕਰਨਾ ਹੈ। ਉਹਨੂੰ ਮੈਂ ਉਪਾਅ ਦੱਸਿਆ ਮਾਤਾ ਨੂੰ, ਉਹਨੇ ਉਪਾਅ ਕੀਤਾ ਤਿੰਨ ਸ਼ਨੀਚਰਵਾਰ। ਇੱਕ ਦਿਨ ਮੁੰਡਾ ਕਹਿੰਦਾ ਕਹਿੰਦਾ ਮਾਂ, ਮੈਨੂੰ ਕਿਤੇ ਐਸੀ ਜਗ੍ਹਾ ਲੈ ਜਾ, ਮੈਂ ਨਸ਼ਾ ਛੱਡਣਾ ਚਾਹੁੰਦਾ ਹੁਣ। ਉਹਦੀ ਮਾਂ ਉਹਨੂੰ ਡਾਕਟਰ ਕੋਲ ਲੈ ਗਈ। ਡਾਕਟਰ ਕਹਿੰਦਾ ਨਸ਼ਾ ਛੁਡਾਉਣ ਕੇਂਦਰ ਨਹੀਂ ਜਾਣਾ। ਉਹਨੇ ਕੁਛ ਦਵਾਈ ਲਿਖ ਕੇ ਦਿੱਤੀ ਕਿ ਇਹਨੂੰ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਦੇਈ ਜਾਓ, ਚਾਰ ਪੰਜ ਦਿਨ ਦੇ ਦਿਓ, ਉਸ ਤੋਂ ਬਾਅਦ ਇਹਦੀ ਤਲਬ ਛੁੱਟ ਜਾਏਗੀ। ਫਿਰ ਇਹਨੂੰ ਦੁੱਧ ਘਿਓ ਦੁੱਧ ਘਿਓ ਮੱਖਣ, ਲੱਸੀ ਨੂੰ ਜਿੰਨੀ ਪਿਲਾ ਸਕਦੇ ਪਿਲਾਓ। ਉਸ ਤੋਂ ਬਾਅਦ ਉਹੀ ਮੁੰਡਾ ਜਿਹੜਾ ਹੈਗਾ, ਵੀਹ ਬਾਈ ਦਿਨ ਬਾਅਦ ਬਿਲਕੁਲ ਨਸ਼ਾ ਛੱਡਤਾ ਉਹਨੇ। ਫਿਰ ਉਹਨੇ ਮੇਰੀ ਗੱਲ ਕਰਾਈ। ਉਹ ਕਹਿੰਦਾ ਜੀ ਬਾਬਾ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਵਾਂ। ਤੇ ਮੈਂ ਕਿਹਾ ਹੁਣ ਕੋਈ ਕੰਮ ਕੀ ਕਰੋਗੇ? ਉਹ ਕਹਿੰਦਾ ਜੀ ਮੈਨੂੰ ਜੋ ਵੀ ਕੰਮ ਮਿਲ ਗਿਆ, ਚਾਹੇ ਮੈਂ ਦਿਹਾੜੀ ਦਾ ਕੰਮ ਮਿਲ ਜਾਏ, ਮੈਂ ਮਿੱਟੀ ਵੀ ਢੋਵਾਂਗਾ। ਕਹਿੰਦਾ ਜੋ ਵੀ ਮੈਂ ਕਰਤੂਤਾਂ ਆਪਣੇ ਮਾਂ ਪਿਓ ਨਾਲ ਕੀਤੀਆਂ ਨੇ, ਮੈਂ ਉਹਦਾ ਮਾਫੀ ਮੰਗਣੀ ਆ। ਕਹਿੰਦਾ ਮੈਂ ਹੱਥ ਜੋੜ ਕੇ ਬੈਠਾ ਵਾਂ ਤੁਹਾਡੇ ਅੱਗੇ, ਹੁਣ ਦੱਸੋ ਮੈਂ ਕੀ ਕਰਾਂ? ਤੇ ਮੈਂ ਕਿਹਾ ਠੀਕ ਹੈ। ਮੈਂ ਕਿਹਾ ਲੁਧਿਆਣੇ 'ਚ ਮੇਰਾ ਇੱਕ ਜਾਣਕਾਰ ਹੈਗਾ ਆ, ਉਹਦਾ ਫੋਨ ਨੰਬਰ ਹੈ, ਗੱਲ ਕਰਕੇ ਦੇਖ ਲੈ, ਸ਼ਾਇਦ ਤੇਰਾ ਕੰਮ ਬਣ ਜਾਏ। ਉਹਨੇ ਉਹਨੂੰ ਫੋਨ ਕੀਤਾ। ਉਹਨਾਂ ਦੇ ਅੱਗੇ ਇੱਕ ਦੋਸਤ ਸੀਗਾ, ਉਹਦੀ ਨਟ ਬੋਲਟ ਦੀ ਫੈਕਟਰੀ ਹੈਗੀ ਆ। ਉਹਨੂੰ ਵੀ ਹੈਲਪਰ ਦੀ ਲੋੜ ਸੀ, ਉਹ ਹੈਲਪਰ ਲੱਗ ਗਿਆ। ਉਹਨੂੰ ਬਾਈ ਹਜ਼ਾਰ ਰੁਪਈਆ ਮਹੀਨਾ ਮਿਲਦਾ ਹੈਗਾ ਹੁਣ। ਅਗਲੇ ਨੇ ਨਸ਼ਾ ਛੱਡਤਾ। ਔਰ ਉਹਨੂੰ ਨਾਲ ਫਿਰ ਮੈंने ਇਹ ਵੀ ਕਿਹਾ ਕਿ ਮੈਂ ਕਿਹਾ ਗੁਰਦੁਆਰੇ ਜਾਣ ਲੱਗ ਪਿਆ, ਤੇਰਾ ਸਭ ਕੁਝ ਭਲਾ ਹੋਏਗਾ। ਮੁੰਡੇ ਦੀ ਉਮਰ ਸੀ ਛੱਬੀ ਸਾਲ। ਅੱਜ ਇਹੋ ਜਿਹੀ ਕਹਾਣੀਆਂ ਮੈਂ ਬਹੁਤ ਘੱਟ ਮਿਲਦੀਆਂ ਕਿ ਜਿਹੜਾ ਕਿ ਸਮਝ ਜਾਂਦਾ ਆ ਕਿ ਨਸ਼ਾ ਗਲਤ ਹੈਗਾ। ਮਗਰ ਅੱਜ ਕੱਲ੍ਹ ਦੇ ਬਜ਼ੁਰਗ ਲੋਕ ਵੀ, ਔਰਤ ਜਾਂਦੀ ਆ ਦਿਹਾੜੀ ਕਰਕੇ ਆਉਂਦੀ ਆ ਜਾਂ ਕਿਸੇ ਦੇ ਭਾਂਡੇ ਮਾਂਜ ਕੇ ਪੈਸੇ ਲੈ ਕੇ ਆਉਂਦੀ ਮਹੀਨੇ ਦੇ, ਉਹ ਵੀ ਖਿੱਚ ਕੇ ਖੋਹ ਲੈਂਦੇ ਆ। ਉਹ ਫਿਰ ਦਾਰੂ ਦੀ ਬੋਤਲਾਂ ਪੀ ਕੇ ਮੋਏ ਕੁੱਤੇ ਵਾਂਗਰ ਪਏ ਰਹਿੰਦੇ ਆ। ਇਹੋ ਜਿਹੀ ਜ਼ਿੰਦਗੀ ਨਾਲ ਤਾਂ ਮਰਨਾ ਚੰਗਾ ਫਿਰ। ਕੁੱਤੇ ਦੀ ਔਰ ਇਹਨਾਂ ਜ਼ਿੰਦਗੀ ਕੋਈ ਫਰਕ ਨਹੀਂ ਹੈ, ਬਰਾਬਰ ਆ। ਕੁੱਤਾ ਫਿਰ ਵਫਾਦਾਰ ਹੁੰਦਾ, ਮਗਰ ਇਹ ਤੇ ਆਪਣੀ ਘਰਵਾਲੀ ਦੇ ਵਫਾਦਾਰ ਨਹੀਂ, ਬੱਚਿਆਂ ਦੇ ਵਫਾਦਾਰ ਨਹੀਂ। ਜਿਹੜਾ ਵੀ ਨਸ਼ਾ ਕਰਦਾ ਆ, ਉੱਤੇ ਇਹੀ ਕਾਨੂੰਨ ਲਾਗੂ ਹੁੰਦਾ ਹੈ। ਸਾਧ ਸੰਗਤ ਜੀ, ਇਹ ਉਪਾਅ ਕਰਕੇ ਦੇਖੋ, ਪੱਕੀ ਗੱਲ ਹੈ ਔਰ ਮੈਨੂੰ ਵਿਸ਼ਵਾਸ ਆ ਕਿ ਤੁਹਾਡਾ ਔਰ ਤੁਹਾਡੇ ਪੁੱਤਰ ਜਾਂ ਧੀ ਦੇ ਵਿੱਚ ਜੋ ਖਾਈ ਬਣੀ ਹੋਈ ਆ, ਉਹ ਹੌਲੀ ਹੌਲੀ ਭਰਨੀ ਸ਼ੁਰੂ ਹੋ ਜਾਏਗੀ। ਟਾਈਮ ਲੱਗੇਗਾ, ਮਗਰ ਹੋਏਗਾ ਜ਼ਰੂਰ। ਕਰਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।